ਜਿਹੜੇ ਹੌਲੀ ਹੌਲੀ ਪਿੰਡ ਦਾ ਇੱਦਾਂ ਹੀ ਆਪਾਂ ਕੰਮ ਕਰੀਏ ਵਧੀਆ ਤੋਂ ਵਧੀਆ, ਇਕੱਠੇ ਹੋ ਕੇ ਜਿੰਨੇ ਪਿੰਡ ਵਾਲੇ ਆ ਜਾਂ ਕੋਈ, ਠੀਕ ਆ, ਕਰਨੇ ਵਾਲਾ ਜਿਹੜਾ ਆਉਣੇ ਵਾਲੇ ਸਮੇਂ ਦੇ ਵਿੱਚ ਜਿਹੜਾ ਸਾਨੂੰ ਚਾਹੀਦਾ ਸਾਫ਼ ਸਫਾਈ ਵਾਲਾ ਕਹਿ ਦਈਏ, ਰਾਹ ਸਾਡੇ ਸਾਫ਼ ਹੋਣ, ਉਹਨੂੰ ਆਪਾਂ ਕੋਸ਼ਿਸ਼ ਕਰੀਏ ਆਪਾਂ ਸਾਫ਼ ਰੱਖਣ ਦੀ ਆਪਣੇ ਘਰਾਂ ਮੂਹਰੋਂ ਸਾਰੇ ਜਣੇ, ਠੀਕ ਆ। ਜਿੱਦਾਂ ਕੂੜਾ ਕਰਕਟ ਆਲੇ ਦੁਆਲੇ ਆਪਣੇ ਪਿੰਡ ਦੇ, ਠੀਕ ਆ, ਉਹਨੂੰ ਇੱਕ ਥਾਂ ਕਰਨ ਦੀ ਕੋਸ਼ਿਸ਼ ਕਰੀਏ, ਠੀਕ ਆ। ਉਹਨੂੰ ਨਾਲੇ ਕੰਡਮ ਕਰਨ ਦੀ ਵੀ ਕੋਸ਼ਿਸ਼ ਕਰੀਏ ਹੌਲੀ ਹੌਲੀ, ਠੀਕ ਆ। ਜਿੰਨਾ ਕੁ ਸਰਪੰਚ ਪੰਚ ਦਾ ਸਾਥ ਚੱਲ ਦੇ ਰਹੇ ਆ, ਜਿੰਨਾ ਵਧੀਆ ਦੇ ਰਹੇ ਆ ਨਾ, ਜ਼ਰੂਰੀ ਨਹੀਂ ਹਾਂ ਵੀ ਅਸੀਂ ਹਰੇਕ ਚੀਜ਼ ਗੌਰਮੈਂਟ 'ਤੇ ਸੁੱਟਣੀ ਆ, ਥੋੜ੍ਹੀ ਜਿਹੀ ਆਪ ਵੀ ਆਪਾਂ ਕੋਸ਼ਿਸ਼ ਕਰੀਏ। ਜੇ ਕੋਈ ਪਿੰਡ ਦੀ ਚੀਜ਼ ਕਰਨੇ ਵਾਲੀ ਆ, ਜਿਹੜਾ ਕੰਮ ਕਰਨੇ ਵਾਲਾ ਆ, 100-50 ਆਪਾਂ ਆਪਣੀ ਫੈਮਿਲੀ 'ਚ ਮੁਹੱਲੇ ਦੇ ਵਿੱਚੋਂ 100-100 ਕਰਕੇ ਜਾਂ 50-50 ਕਰਕੇ ਉਹਨੂੰ ਜਾਂ ਤਾਂ ਡਸਟਬਿਨ ਦੋ ਲਾਏ ਜਾਣ ਰਾਹ 'ਤੇ ਆਪਣੇ 'ਤੇ ਉੱਧਰ ਹੈ ਨਾ, ਮੁੰਡਿਆਂ ਨੂੰ ਵੇਟ ਲਿਫਟਿੰਗ ਦਾ ਇਹ ਹੋਵੇ ਭਾਰ ਚੱਕਣੇ ਵਾਲਾ ਕਲੱਬ ਜਾਂ ਕਬਰਾਂ ਦੇ ਵਿੱਚ ਜਾਂ ਹੋਰ ਪਾਸੇ। ਹੌਲੀ ਹੌਲੀ ਆਪਾਂ ਇੱਧਰ ਨੂੰ ਜਾਣੀ ਕਿ ਹੁਣ ਤੁਰ ਤਾਂ ਪਏ ਹਾਂ, ਫਿਰ ਆਪਾਂ ਚੰਗੀ ਤਰ੍ਹਾਂ ਤੁਰੀਏ, ਹੈ ਨਾ ਵੀਰੋ। NRI ਜਿੰਨੇ ਵੀ ਵੀਰ ਆ ਆਪਣੇ, ਸਾਰੇ ਜਣੇ ਇਕੱਠੇ ਹੋਣ ਇੱਕੋ ਜਗ੍ਹਾ 'ਤੇ, ਹੌਲੀ ਹੌਲੀ ਇਕੱਠੇ ਹੋ ਕੇ ਉਹ ਆਪਣਾ ਸਹਿਯੋਗ ਜਿਹੜਾ ਆ ਵਧੀਆ ਤਰੀਕੇ ਨਾਲ ਦੇਣ। ਹਾਂ ਬਈ ਕਲੱਬ ਹੌਲੀ ਹੌਲੀ ਖੋਲ੍ਹ ਦੇਣ ਸਾਡੇ ਨਿਆਣਿਆਂ ਵਾਸਤੇ, ਆਪਣਿਆਂ ਦੇ ਮੁਹੱਲੇ ਦੇ, ਸਾਰੇ ਨਿਆਣੇ ਮੁਹੱਲੇ ਦੇ ਵਾਸਤੇ ਕੀ, ਸਾਰੇ ਪਿੰਡ ਵਾਸਤੇ, ਠੀਕ ਆ। ਬਾਬਾ ਸਾਹਿਬ ਦੀ ਲਾਇਬ੍ਰੇਰੀ ਬਹੁਤ ਦੇਖ ਲਓ, ਉੱਥੇ ਕਿੰਨੇ ਆਪਣੇ ਪੜ੍ਹਾਈ ਨਿਆਣੇ ਵਧੀਆ ਤਰੀਕੇ ਨਾਲ ਪੜ੍ਹ ਰਹੇ ਆ, ਹੈ ਨਾ। ਇੱਦਾਂ ਹੀ ਹੌਲੀ ਹੌਲੀ ਕਲੱਬ ਦੀ ਵੀ ਆਪਾਂ ਕੋਸ਼ਿਸ਼ ਕਰੀਏ ਮੇਰਾ ਭਰਾ, ਠੀਕ ਆ। ਕਿਉਂਕਿ ਜਿਹੜਾ ਸਰੀਰ ਵੱਲੋਂ ਵੀ ਬੰਦਾ ਤੰਦਰੁਸਤ ਹੋਣਾ ਜ਼ਰੂਰੀ ਆ, ਠੀਕ ਆ। ਖੇਡਣ ਦੇ ਨਾਲ ਉਹ ਵੇਟ ਲਿਫਟਿੰਗ ਜਾਂ ਭਾਰ ਆਪਣਾ ਕਰਨ ਸੈੱਟ ਪੈਟ, ਠੀਕ ਹੈ ਜੀ, ਅਤੇ ਵੇਟ ਚੱਕਣ। ਬਾਕੀ ਤੁਸੀਂ ਦੱਸਿਓ ਕਮੈਂਟ ਕਰਕੇ, ਜੇ ਗਲਤ ਗੱਲਾਂ ਇਹ ਤਾਂ ਕਮੈਂਟ ਕਰਕੇ ਦੱਸ ਦਿਓ, ਮੈਂ ਵੀਡੀਓ ਡਿਲੀਟ ਕਰ ਦੂੰ, ਠੀਕ ਹੈ ਜੀ। ਅਤੇ ਬਾਕੀ ਇੱਕ ਦੂਜੇ ਦਾ ਆਪਾਂ ਸਾਥ ਦਈਏ ਵੀਰੋ, ਠੀਕ ਆ, ਇੱਕ ਦੂਜੇ ਦਾ ਸਾਥ ਦਈਏ। ਜੇ ਗੌਰਮੈਂਟ ਆਪਣੇ ਪਿੰਡ ਲਈ ਪੰਚ ਸਰਪੰਚ ਹੌਲੀ ਜਿਹੀ ਲੇਟ ਕੰਮ ਹੁੰਦਾ ਥੋੜ੍ਹਾ ਜਿਹਾ, ਉਹਨੂੰ 100-50 ਦੇ ਕੇ ਆਪਣੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਆਪਣਾ ਜਿਹੜਾ ਪਿੰਡ ਆ ਆਪੇ ਆਪ ਆਪਣੀ ਆਪ ਵੀ ਸੁਧਾਰਨ ਦੀ ਕੋਸ਼ਿਸ਼ ਕਰੀਏ ਥੋੜ੍ਹਾ ਜਿਹਾ, ਹੈ ਨਾ। ਅਤੇ ਹੁਣ ਤੁਹਾਨੂੰ ਪਤਾ ਜਿੱਦਾਂ ਅੱਡੇ 'ਤੇ ਬਣ ਰਿਹਾ ਨਾ ਪੰਚਾਇਤ ਘਰ, ਬਹੁਤ ਵਧੀਆ ਗੱਲ ਹੈ, ਪੰਚਾਇਤ ਘਰ ਬਣ ਰਿਹਾ ਹੈ ਨਾ। ਇੱਥੇ ਸਾਡੇ ਪਿੰਡ ਦੇ ਵਿੱਚ ਕੰਮ ਕਾਰ ਕੋਈ ਖੁੱਲ੍ਹੇ, ਜਿਹੜੇ ਨਿਆਣੇ ਵਿਹਲੇ ਆ ਉਹਨਾਂ ਦਾ ਕੋਈ ਕੰਮ ਕਾਰ ਥੋੜ੍ਹਾ ਮੋਟਾ ਜਿਹੜਾ ਸੋਚਿਆ ਜਾਵੇ, ਠੀਕ ਆ। ਚਾਹੇ ਉਹ NRI ਵੀਰ ਸੋਚ ਲੈਣ, ਚਾਹੇ ਕੋਈ ਉਹ ਪੰਚ ਸਰਪੰਚ ਸੋਚ ਲੈਣ, ਠੀਕ ਆ। ਸਾਡੇ ਸਰਪੰਚ ਸਾਹਿਬ ਬਹੁਤ ਸੰਜਾਲ, ਤੁਹਾਨੂੰ ਪਤਾ, ਉਹ ਸੋਚ ਲੈਣ, ਹੈ ਨਾ। ਯਾਨੀ ਕਿ ਇੱਧਰ ਨੂੰ ਵੀ ਮੇਰਾ ਸੋਚਣੀ ਜਿਹੜੀ ਆ ਉਹ ਇੱਧਰ ਨੂੰ ਵੀ ਮਾੜੀ ਜਿਹੀ ਹੋਵੇ ਹੈ ਨਾ, ਕਿ ਅਸੀਂ ਪਿੰਡ ਜਿਹੜਾ ਪਿੰਡ ਵਾਸਤੇ ਕੋਈ ਕੰਮ ਕਾਰ ਖੋਲ੍ਹੀਏ। ਜਿੱਦਾਂ ਬੜੇ ਰੁੜਕੇ ਤੁਸੀਂ ਜਾ ਕੇ ਦੇਖਿਓ, ਠੀਕ ਹੈ, ਕੂੜੇ ਵਾਸਤੇ ਵੀ ਫੈਕਟਰੀ ਲੱਗੀ ਆ ਵਧੀਆ, ਕੰਡਮ ਕਰਨੇ ਵਾਸਤੇ। ਜਿਹੜੇ ਲਿਫਾਫੇ ਆ ਉਹਦੇ ਵਿੱਚੋਂ ਉਹ ਨਿਕਲਦਾ ਸਮਾਨ ਬਣਾਇਆ ਜਾ ਰਿਹਾ ਉਹ ਪਲਾਸਟਿਕ ਦਾ, ਡੱਬੇ ਵਗੈਰਾ ਹੋਰ ਬਹੁਤ ਹੀ ਕੁਛ ਯਾਨੀ ਕਿ ਬਣਾਇਆ ਜਾ ਰਿਹਾ। ਜਿਹੜਾ ਕੂੜਾ ਆ ਉਹ ਖਰੀਦਦੇ ਆ, ਠੀਕ ਹੈ, ਉਹ ਵਾਲੇ ਉਹਦੇ ਕੂੜੇ ਦੇ ਵਿੱਚੋਂ ਵੀ ਖਾਦ ਵੀ ਬਣਾਈ ਜਾ ਰਹੀ ਆ, ਉਹ ਵੀ ਵੇਚ ਰਹੇ ਆ। ਉਹ ਸਾਰਾ ਪਿੰਡ ਨੂੰ ਪ੍ਰੋਫਿਟ ਹੈ ਵੀਰੋ, ਠੀਕ ਹੈ। ਪਿੰਡ ਨੂੰ ਜਿਹੜਾ ਉਹ ਪੈਸਾ ਆਉਂਦਾ ਉਹ ਬੜੇ ਰੁੜਕੇ ਵਾਲੇ ਪਿੰਡ ਦੇ ਵਿੱਚ ਲਾਈ ਜਾਂਦੇ। ਤੁਹਾਡੇ ਸਾਹਮਣੇ ਕਿੰਨੀ ਉਹਨੇ ਤਰੱਕੀ ਕੀਤੀ ਆ, ਬੈਂਕਾਂ ਵੀ ਉਹਨੇ ਆਪਣੇ ਪਿੰਡ 'ਚ ਵਧੀਆ ਟੋਪ ਦੀਆਂ ਪੰਜਾਬ ਨੈਸ਼ਨਲ ਵਰਗੀਆਂ ਬੈਂਕਾਂ ਵੀ ਖੋਲ੍ਹ ਚੁੱਕੇ ਆ ਉਹ ਉੱਥੇ ਬੜੇ ਰੁੜਕੇ ਦੇ ਵਿੱਚ, ਹੈ ਨਾ। ਹੌਲੀ ਹੌਲੀ ਆਪਾਂ ਇੱਧਰ ਨੂੰ ਵਧੀਏ ਵੀਰੋ, ਠੀਕ ਆ। ਸਰਪੰਚਾਂ ਪੰਚਾਂ ਦਾ ਆਪਾਂ ਸਾਥ ਦਈਏ, ਠੀਕ ਹੈ, ਆਪਣੇ ਲੋਕਾਂ ਦਾ ਆਪਾਂ ਸਾਥ ਦਈਏ। ਬਾਕੀ ਤੁਹਾਨੂੰ ਪਤਾ ਜਿਹੜੀ ਪਿੰਡਦਾਰੀ ਹੁੰਦੀ ਗੱਲ, ਉਹ ਕਿਸੇ ਪਾਰਟੀ ਲੈਵਲ 'ਤੇ ਨਾ ਹੋਵੇ, ਠੀਕ ਹੈ, ਕਿਸੇ ਲਾਗ ਡਾਟ 'ਤੇ ਉਹ ਖਤਮ ਹੋਵੇ, ਹੈ ਨਾ। ਅਤੇ ਬਾਕੀ ਤੁਸੀਂ ਦੱਸਿਓ ਇਹ ਚੀਜ਼ ਦਾ ਕੀ ਹੈ ਨਾ। ਮੇਨ ਗੱਲ ਤਾਂ ਕੂੜੇ ਦੀ ਆ ਵੀਰੋ। ਕੂੜਾ ਜਿਹੜਾ ਆ ਉਹ ਸਾਨੂੰ ਜਿਹੜੀ ਆਕਸੀਜਨ ਹੈ ਉਹ ਖਰਾਬ ਕਰ ਰਿਹਾ ਆ, ਠੀਕ ਆ। ਆਲੇ ਦੁਆਲੇ ਪਿੰਡ ਦੇ ਵੜ ਜਾਓ ਤੁਸੀਂ, ਕੂੜਾ ਪਹਿਲਾਂ ਦਿਸਦਾ ਹੈ ਨਾ। ਚਾਹੇ ਤੁਸੀਂ ਮਾਹਲਾ ਵੱਲੋਂ ਵੜ ਜਾਓ, ਚਾਹੇ ਤੁਸੀਂ ਬੜੇ ਪਿੰਡ ਵਾਲੀ ਸਾਈਡ ਵੱਲੋਂ ਆ ਜਾਓ, ਚਾਹੇ ਤੁਸੀਂ ਨਹਿਰ ਵਾਲੀ ਸਾਈਡ ਵੱਲੋਂ, ਨਹਿਰ 'ਤੇ ਵੀ ਕੂੜਾ ਸਿੱਟਣ ਲੱਗ ਪਏ। ਵਿੱਚ ਵੀ ਲੋਕ ਨਹਿਰ ਦੇ ਪਾਣੀ ਦੇ ਵਿੱਚ ਵੀ ਕੂੜਾ ਸਿੱਟਦੇ ਆਪਣੇ ਐਡੇ ਲੋਕ ਜਿਹੜੇ ਆ ਦੂਜੇ ਆ, ਹੈ ਨਾ। ਫਿਰ ਤੁਸੀਂ ਗਰਿਆਂ ਵੱਲੋਂ ਆ ਲਓ, ਉੱਥੇ ਵੀ ਜਿਹੜਾ ਦੁਕਾਨਾਂ ਵਾਲਿਆਂ ਨੇ ਕੂੜਾ ਆਲਾ ਕਰਤਾ, ਜਿਹੜਾ ਬੋਹੜ ਤੋਂ ਅੱਗੇ ਜਾ ਕੇ ਨਾ, ਉੱਥੇ ਦੁਕਾਨਾਂ ਵਾਲੇ ਕੂੜਾ ਸਿੱਟਦੇ ਵੀ, ਠੀਕ ਹੈ। ਕੋਈ ਘਰਾਂ ਵਾਲੇ ਵੀ ਆਲੇ ਦੁਆਲੇ ਸਿੱਟਦੇ ਆ, ਉਹ ਵੀ ਸਾਫ਼ ਕੀਤਾ ਜਾਵੇ, ਠੀਕ ਆ। ਥੋੜ੍ਹਾ ਜਿਹਾ ਆਪਾਂ ਹੌਲੀ ਹੌਲੀ ਸਰਪੰਚ ਸਾਹਿਬ ਨੂੰ ਜਾਂ ਕਹਿ ਦਈਏ ਬੇਨਤੀ ਆ ਵੀ ਜਿਹੜੇ ਉਹ ਆਪਣੇ ਦੂਜੇ ਨਿਆਣੇ ਆ ਉਹਨਾਂ ਦੇ ਕੰਮ ਕਾਰ ਵੀ ਥੋੜ੍ਹਾ ਜਿਹਾ ਕੋਸ਼ਿਸ਼ ਕਰੀਏ ਆਪਾਂ ਬੜੇ ਰੁੜਕੇ ਨੂੰ, ਜਿੱਦਾਂ ਬੜੇ ਰੁੜਕੇ ਨੇ ਕੂੜੇ 'ਤੇ ਕੀਤਾ ਵਧੀਆ ਸਿਸਟਮ ਮਤਾ ਪਾਇਆ ਜਾਵੇ, ਹੈ ਨਾ, ਇੱਦਾਂ ਦੀਆਂ ਚੀਜ਼ਾਂ ਕੀਤੀਆਂ ਜਾਵੇ, ਠੀਕ ਆ। ਅਤੇ ਹੌਲੀ ਹੌਲੀ ਜਿਹੜੇ ਆ ਟੂਰਨਾਮੈਂਟ ਬਹੁਤ ਜ਼ਿਆਦਾ ਕਬੱਡੀ ਦੇ ਕਰਾਏ ਜਾਣ। ਬਾਬਾ ਬਸੰਤ ਚਲੋ ਤੁਹਾਨੂੰ ਪਤਾ ਹੁੰਦਾ ਹੈ ਨਾ, ਉਹ ਤਾਂ ਇੱਕ ਦੂਜਾ ਵੱਡੇ ਲੈਵਲ 'ਤੇ, ਠੀਕ ਆ। ਹੌਲੀ ਹੌਲੀ ਨਿਆਣਿਆਂ ਨੂੰ ਵੀ ਆਪਾਂ ਟ੍ਰੇਨਿੰਗ ਦਈਏ ਇੱਦਾਂ ਦੀ ਚੀਜ਼ਾਂ ਦੀ, ਜਿਹੜੇ ਵਿੱਚ ਆਪਣੇ ਪਿੰਡ ਦੇ ਵਿੱਚੋਂ ਮੁੰਡੇ ਜਿਹੜੇ ਕਬੱਡੀ ਖੇਡਦੇ ਆ, ਵੱਡੇ ਲੈਵਲ 'ਤੇ ਖੇਡ ਚੁੱਕੇ ਆ, ਥੋੜ੍ਹੇ ਵਾਲੇ ਤਾਂ ਦੋ ਤਿੰਨ ਮੁੰਡੇ ਆਪਣੇ ਵਧੀਆ ਖੇਡ ਚੁੱਕੇ ਆ, ਉਹਨਾਂ ਨਾਲ ਸਲਾਹ ਕਰਕੇ ਜਿਹੜੇ ਮੁੰਡੇ ਆਪਣੇ ਨਿਆਣੇ ਆ ਪਿੰਡ ਦੇ, ਉਹਨਾਂ ਨਾਲ ਸਲਾਹ ਕਰਕੇ ਉਹਨਾਂ ਨੂੰ ਕਹੀਏ ਹਾਂ ਵੀ ਇਹਨਾਂ ਨੂੰ ਜਿਹੜੇ ਸ਼ੌਕੀਨ ਹੈਗੇ ਆ ਕਬੱਡੀ ਦੇ, ਕਲੱਬ ਦੇ ਸ਼ੌਕੀਨ ਆ, ਉਹ ਉਹਨਾਂ ਨੂੰ ਟ੍ਰੇਨਿੰਗ ਦੇਵੇ, ਹੈ ਨਾ। ਇੱਦਾਂ ਦੀਆਂ ਚੀਜ਼ਾਂ ਹੋਣ ਮੇਰਾ ਭਰਾ, ਠੀਕ ਹੈ। ਬਾਕੀ ਮੈਨੂੰ ਨਹੀਂ ਪਤਾ ਮੈਂ ਗਲਤ ਕਹਿ ਰਿਹਾ ਸਹੀ ਕਹਿ ਰਿਹਾ, ਇਹ ਤੁਸੀਂ ਦੇਖਣਾ ਨਾ, ਤੁਸੀਂ ਮੈਨੂੰ ਕਮੈਂਟ ਕਰਕੇ ਦੱਸਣਾ ਵੀ ਗਲਤ ਕਹਿ ਰਿਹਾ ਆ, ਹੈ ਨਾ। ਇੱਦਾਂ ਦੀਆਂ ਚੀਜ਼ਾਂ ਜ਼ਰੂਰ ਹੋਵੇ ਮੇਰਾ ਭਰਾ, ਠੀਕ ਹੈ ਜੀ। ਆਪਣਾ ਪਿੰਡ ਜਿਹੜਾ ਨਸ਼ੇ ਤੋਂ ਮੁਕਤ ਹੋਵੇ, ਠੀਕ ਆ।
ਬਹੁਤ ਜਾਣੀ ਕਿ ਆਪਣੇ ਮੁਹੱਲੇ ਦੇ ਮੁੰਡਿਆਂ ਨੇ ਬਹੁਤ ਜਾਣੀ ਕਿ ਇੱਕ ਮਿਸਾਲ ਪੈਦਾ ਕਰਤੀ, ਹਾਂ ਵੀ ਅਸੀਂ ਨਸ਼ਾ ਮੁਕਤ ਆ, ਹੈ ਨਾ। ਇੱਦਾਂ ਦੀਆਂ ਚੀਜ਼ਾਂ ਬਹੁਤ ਵਧੀਆ, ਜਾਣੀ ਕਿ ਕੋਈ ਟਾਵਾਂ ਟੱਪਾ ਜਾਣੀ ਕਿ ਆਪਣੇ ਪਿੰਡ ਮੁਹੱਲੇ ਪਿੰਡਾਂ ਦੇ ਵਿੱਚੋਂ ਇਹ ਚੀਜ਼ ਹੁੰਦੀ ਆ ਕਿ ਨਿਆਣੇ ਉੱਠ ਕੇ ਐਡਾ ਵੱਡਾ ਟੂਰਨਾਮੈਂਟ ਕਰਾ ਦਿੰਦੇ ਆ। ਛੋਟੇ ਜਿਹੜੇ ਨਿਆਣੇ ਆ ਉਹ ਟੂਰਨਾਮੈਂਟ ਕਰਾ ਦਿੰਦੇ 20-22 ਸਾਲ ਦੇ, ਉਹ ਬਹੁਤ ਘੱਟ ਚੀਜ਼ਾਂ ਇੱਦਾਂ ਦੀਆਂ ਹੁੰਦੀਆਂ ਪਿੰਡਾਂ ਦੇ ਵਿੱਚ, ਠੀਕ ਆ ਵੀਰੋ। ਅਤੇ ਮੈਂ ਉਹਨਾਂ ਦਾ ਹੌਸਲਾ ਅਫਜ਼ਾਈ ਕਰਦਾ ਜਿਹੜੇ ਮੁੰਡੇ ਆਪਣੇ ਟੂਰਨਾਮੈਂਟ ਕਰਾ ਗਏ, ਹੈ ਨਾ, ਬਹੁਤੇ ਉਹਨਾਂ ਨੂੰ ਵਧਾਈਆਂ ਦਿੰਦਾ। ਬਾਕੀ ਤੁਸੀਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਾਕੀ ਤੁਸੀਂ ਦੱਸਿਓ ਕਮੈਂਟ ਕਰਕੇ, ਹਾਂ ਵੀ ਮੈਂ ਗਲਤ ਹੈ ਜਾਂ ਸਹੀ ਬੋਲਦਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।